Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ ਕੈਨਰਾ ਬੈਂਕ ਦੇ ਵਿੱਚ ਸਿਕਿਉਰਿਟੀ ਟਰੇਨਿੰਗ ਆਨਲਾਈਨ ਫਾਰਮ ਦੋ ਹਜ਼ਾਰ ਪੱਚੀ ਦੇ, ਜਿਹੜੀ ਕਿ ਦੋ ਮਈ ਦੋ ਹਜ਼ਾਰ ਪੱਚੀ ਨੂੰ ਪੋਸਟ ਰਿਲੀਜ਼ ਹੋਈਆਂ ਸੀ। ਇਸ ਵਿੱਚ ਕੁੱਲ ਜੋ ਵੈਕੰਸੀਆਂ ਨੇ, ਹਜੇ ਤੱਕ ਮੈਂਸ਼ਨ ਨਹੀਂ ਕੀਤੀ ਕਿ ਟੋਟਲ ਕਿੰਨੀਆਂ ਪੋਸਟਾਂ ਇਸ ਵਿੱਚ ਆਈਆਂ ਨੇ। ਤੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੋਈ ਵੀ ਗ੍ਰੈਜੂਏਸ਼ਨ ਪਾਸ ਹੋਣੀ ਜ਼ਰੂਰੀ ਆ। ਕੋਈ ਵੀ ਡਿਗਰੀ ਪਾਸ ਕੈਂਡੀਡੇਟ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ। ਇਸ ਵਿੱਚ ਜੋ ਫੰਕਸ਼ਨਲ ਏਰੀਆ ਰਹਿਣ ਵਾਲਾ ਗਾ ਪੋਸਟ ਦਾ, ਉਹ ਫਾਈਨੈਂਸ਼ੀਅਲ ਸਰਵਿਸ ਤੇ ਇਨਵੈਸਟਮੈਂਟ ਸਰਵਿਸਿਜ਼ ਦੇ ਵਿੱਚ ਹੋਣ ਵਾਲਾ ਗਾ। ਇਹ ਜੋ ਫਾਰਮ ਨੇ, ਇਸ ਨੂੰ ਅਪਲਾਈ ਕਰਨ ਦੀ ਲਾਸਟ ਡੇਟ ਆ, ਉਹ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਰੱਖੀ ਗਈ ਆ। ਇਸ ਨੂੰ ਅਪਲਾਈ ਕਰਨ ਲਈ ਏਜ ਵੀ ਹਜੇ ਤੱਕ ਨਹੀਂ ਕੀਤੀ। ਇਹ ਜੋ ਉਹਦਾ ਪੋਸਟ ਆ, ਅਠਾਰਾਂ ਸਾਲ ਤੋਂ ਲੈ ਕੇ ਜੋ ਹੈ ਮੈਕਸਿਮਮ ਤੀਹ ਤੋਂ ਪੈਂਤੀ ਸਾਲ ਵਾਲੇ ਅਪਲਾਈ ਕਰ ਸਕਦੇ ਨੇ। ਇਸ ਵਿੱਚ ਵਰਕ ਐਕਸਪੀਰੀਅੰਸ ਵੀ ਚਾਹੀਦਾ ਗਾ, ਜੋ ਕਿ ਇੱਕ ਜ਼ੀਰੋ ਤੋਂ ਲੈ ਕੇ ਦੋ ਸਾਲਾਂ ਦੇ ਵਿੱਚ ਵਿੱਚ ਤੁਹਾਡੇ ਕੋਲ ਹੋਣਾ ਜ਼ਰੂਰੀ ਆ। ਅਗਰ ਇੰਡਸਟਰੀ ਟਾਈਪ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਬਰੋਕਿੰਗ ਇੰਡਸਟਰੀ ਆ, ਉਸ ਦੀ ਇਸ ਵਿੱਚ ਭਰਤੀ ਹੋਣੀ ਆ। ਤੇ ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕੀਤੀ ਆ, ਜਿਸ ਤੇ ਜਾ ਕੇ ਤੁਸੀਂ ਇਸ ਦੀ ਜੋ ਡਿਟੇਲ ਹਜੇ ਤੱਕ ਨਹੀਂ ਅਵੇਲੇਬਲ, ਉਹ ਚੈੱਕ ਕਰ ਸਕਦੇ ਹੋ। ਤੇ ਤੁਹਾਨੂੰ ਜਦੋਂ ਇਹ ਅਪਡੇਟ ਹੋਊਗੀ ਤਾਂ ਤੁਹਾਨੂੰ ਡਿਟੇਲ ਪਤਾ ਲੱਗ ਜੂਗੀ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ। ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਰੋਜ਼ਾਨਾ ਆਉਂਦੀਆਂ ਸੰ ਪੋਸਟਾਂ ਨੂੰ ਸਾਡੇ ਸੰਪਰਕ ਕਰਕੇ ਅਪਲਾਈ ਕਰਵਾ ਸਕਦੇ ਹੋ। ਤੁਸੀਂ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਜੋ ਵੀ ਲੇਟੈਸਟ ਅਪਡੇਟ ਹੈ, ਉਸ ਦੀ ਇਨਫੋਰਮੇਸ਼ਨ ਮਿਲਦੀ ਰਹੇ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਿਓ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖੋ।